ਬਣੇ ਪਏ ਨੇ ਵੇ ਐਡਾ ਹੀ ਸਾਰਾ ਖਰਚਾ ਹੋਇਆ ਯਾਰ, ਫਿਰ ਦੁੱਗਣਾ ਪੈ ਗਿਆ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਟਾਈਮ ਹਤਾਲਾ ਪਿੰਡ ਦੀਆਂ, ਜਿੱਥੇ ਇੱਕ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਕਿਸਾਨ ਆਪਣੇ ਹੱਥੀਂ ਉਹਨੂੰ ਵਾਹਣ ਲਈ ਜਿਹੜਾ ਹੈ ਕਿ ਮਜਬੂਰ ਹੋਇਆ ਪਿਆ ਹੈ ਔਰ ਪੱਕ- ਅਹ ਪਾਲੀ ਹੋਈ ਫਸਲ ਦੇ ਵਿੱਚ ਜਿਹੜਾ ਕਿ ਰੋਟਾਵੀਟਰ ਹੈ ਉਹ ਇਸ ਟਾਈਮ ਚਲਾ ਰਿਹਾ ਹੈ। ਅੱਜ ਇਹ ਕਿਸਾਨ ਜਿਹੜਾ ਨਾ ਇਹ ਮਜਬੂਰ ਹੋ ਚੁੱਕਿਆ ਹੈ ਕਿ ਅੱਜ ਜਿਹੜਾ ਇਹ ਖੜਾ ਝੋਨਾ ਇਹਦੇ ਵਿੱਚ ਪੂਰੀ ਫਸਲ ਜਿਹੜੀ ਹੈ ਖਰਚਾ ਕਰਨ ਤੋਂ ਬਾਅਦ ਅੱਜ ਉਹਨੂੰ ਵਾਹਣ ਦੇ ਉੱਤੇ ਮਜਬੂਰ ਹੋ ਚੁੱਕਿਆ। ਆਹ ਦੇਖਦਾ ਮੈਂ ਕੈਮਰਾਮੈਨ ਨੂੰ ਕਹਿਣਾ ਕਿ ਥੋੜ੍ਹਾ ਕੈਮਰਾ ਘੁਮਾਇਆ ਜਾਵੇ ਔਰ ਇਹ ਜਿਹੜਾ ਕਿਸਾਨ ਹੈ ਇਸ ਨੇ ਆਹ ਪੈਲੀ ਇੰਨੀ ਤਾਂ ਇੰਨਾ ਝੋਨਾ ਜਿਹੜਾ ਕਿ ਵਾਹ ਦਿੱਤਾ ਆ ਔਰ ਅੱਗੇ ਜਿਹੜਾ ਕਿ ਦੋ ਢਾਈ ਕਿੱਲੇ ਹੋਰ ਖੜਾ ਹੈ, ਉਹਨੂੰ ਵੀ ਵਾਹਣ ਦੀ ਜਿਹੜੀ ਹੈ ਇਹਨਾਂ ਵੱਲੋਂ ਤਿਆਰੀ ਹੈ, ਹਨਾ।
ਕਿੱਲੇ ਵਾਹਣਾ ਪੈਣਾ।
ਇੱਕ ਪੰਜ ਕਿੱਲੇ ਕਹਿ- ਕਹਿਣ ਦੇ ਮੁਤਾਬਕ ਆ ਰਿਹਾ ਕਿ ਪੰਜ ਕਿੱਲੇ ਜਿਹੜਾ ਝੋਨਾ ਹੈਗਾ ਉਹ ਪੂਰਾ ਇਸ ਟਾਈਮ ਜਿਹੜਾ ਕਿ ਤਬਾਹ ਹੋ ਚੁੱਕਿਆ, ਇਹਨੂੰ ਕੋਈ ਫਸਲ ਨਹੀਂ ਲੱਗਣੀ, ਕੁਛ ਨਹੀਂ ਹੈਗਾ। ਬੌਣੇ ਕੱਦ ਦੀ ਜਿਹੜੀ ਬਿਮਾਰੀ ਹੈ ਉਹ ਇੱਥੇ ਵੀ ਵੇਖਣ ਨੂੰ ਨਜ਼ਰ ਦੇ ਵਿੱਚ ਆ ਰਹੀ ਹੈ। ਅਸੀਂ ਕਿਸਾਨ ਵੀਰ ਜਿਹੜੇ ਹੈਗੇ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰ ਦਿਆਂਗੇ। ਇਹਨਾਂ- ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਹਤਾਲਾਂ ਦੀ।
ਅੱਜ ਕੀ ਗੱਲ ਹੋ ਗਈ ਕਿ ਤੁਸੀਂ ਆਪਣਾ ਇੱਕ ਝੋਨਾ, ਮੈਂ ਵੇਖਣ ਲੱਗ ਰਿਹਾ ਡੇਢ ਕਿੱਲੇ ਵਾਂਗੂ ਤੁਸੀਂ ਥਾਂ ਜਿਹੜਾ ਵਾਹ ਦਿੱਤਾ ਆ ਔਰ ਅੱਗੇ ਵੀ ਤੁਸੀਂ ਟਰੈਕਟਰ ਚਲਾ ਰਹੇ ਹੋ?
ਅਸੀਂ ਬਹੁਤ ਇੱਥੇ ਮਿਹਨਤ ਕੀਤੀ ਏ ਵੀ ਬੌਣੇ ਬੂਟੇ ਵਾਸਤੇ ਨਾ ਬਹੁਤ ਕੁਝ ਪਾ ਕੇ ਵੇਖਿਆ ਹੈ।
ਹੂੰ ਹੂੰ
ਸਾਰ ਜੋ ਕਿਸੇ ਸਪਰੇਅ ਦੱਸੀ ਉਹ ਵੀ ਕਰਕੇ ਵੇਖੀ ਹੈ, ਸਾਰਾ ਕੁਝ ਯਤਨ ਲਾ ਲਏ ਨੇ।
ਹੂੰ ਹੂੰ
ਇਹ ਦਿਨੋਂ ਦਿਨ ਪੈਰੋਂ ਪੈਰ ਜ਼ਿਆਦਾ ਹੋਈ ਲੱਗ ਜਾਂਦੇ ਨੇ,
ਥੱਲੇ ਹੀ ਜਾਈ ਜਾਂਦਾ।
ਠੀਕ ਹੈ।
ਦਿਨੋਂ ਦਿਨ ਥੱਲੇ ਜਾਈ ਜਾਣ ਡਏ ਨੇ।
ਔਰ ਇਹਦੇ ਵਿੱਚ ਖੁਰਾਕ ਜਿਹੜੀ ਹੈ ਉਹ ਸਾਰੀ ਪੂਰੀ ਕਰ ਦਿੱਤੀ ਤੁਸੀਂ?
ਬਾਕੀ ਸਾਰੀ ਪੂਰੀ ਕਰਤੀ, ਮਤਲਬ A to Z ਸਭ ਹੋ ਗਿਆ ਏ।
ਸਾਰਾ ਖਰਚਾ ਸਾਰਾ ਹੋ ਗਿਆ ਜੀ।
ਹੂੰ
ਦੁਬਾਰਾ ਹੁਣ ਉਲਟਾ ਫੇਰ ਦੁਬਾਰਾ ਕੀ- ਆਪਣੀ ਲਿਆਉਣੀ ਪੈਣੀ ਹੈ ਪੌਦ, ਲਵਾਈ ਦੇਣੀ ਪੈਣੀ ਹੈ ਪੌਦ ਮੁੱਲ ਲਿਆ ਕੇ, ਦੁਬਾਰਾ ਫੇਰ ਡੀਜ਼ਲ ਫੂਕ ਕੇ।
ਹਾਂ।
ਬਹੁਤ ਹੁਣ ਇਹ ਤੇ ਇੱਕ ਜ਼ਿਮੀਂਦਾਰ ਨੂੰ ਸਮਝ ਲਓ ਮਰਨ ਵਾਲੀ ਜਗ੍ਹਾ ਹੈ, ਹੋਰ ਕੁਝ ਨਹੀਂ।
ਸਮਾਂ ਯਾਨੀ ਕਿ ਹੁਣ ਥੋੜਾ ਰਹਿ ਗਿਆ ਆ, ਕੁਛ ਸਮਾਂ ਹੀ ਰਹਿ ਗਿਆ ਹੁਣ, ਕੁਛ ਕੀ ਪਨੀਰੀਆਂ ਹੈਗੀਆਂ ਨੇ।
ਮਜਬੂਰੀ ਇੱਕ ਬਸ।
ਮਜਬੂਰੀ। ਇਹ ਕੀ ਕਾਰਨ ਮੰਨਦੇ ਵੀ ਇਹ ਜਿਹੜਾ ਕੱਦ ਇਦਾਂ ਦਾ ਬਣਿਆ, ਇਹ ਕੀ ਬੀਜ ਦੇ ਵਿੱਚ ਕੋਈ ਕਾਰਨ ਸੀ?
ਹਾਂ, ਇਹ ਕੋਈ ਬੀਜ ਹੀ ਹੈ ਕਿ ਬੀਜ ਹੀ ਨੁਕਸ, ਹੋਰ ਕੀ ਹੈ ਜੀ।
ਇਹ ਕੋਈ
ਵੀ ਯਾਨੀ ਕਿ ਬੀਜ ਜਿਹੜਾ ਗਲਤ ਦਿੱਤਾ ਜਾ ਰਿਹਾ ਕਿਸਾਨਾਂ ਨੂੰ।
ਬੀਜ ਗਲਤ ਦਿੱਤਾ ਜਾ ਰਿਹਾ ਜੀ। ਉਹ ਪਰਾਂ ਪੰਜਾਬ ਨੰਬਰ ਇੱਕ ਟੌਪ ਖਲੋਤੀ ਹੈ।
ਇਹ ਇਹ ਕਿਹੜਾ ਨੰਬਰ ਬੀਜ ਹੈਗਾ ਆ?
ਇੱਕ ਸੌ ਅਠਾਈ ਨੰਬਰ ਵੀ ਹੈ।
ਇੱਕ ਸੌ ਅਠਾਈ ਹੈ ਜੀ।
ਇੱਕ ਸੌ ਅਠਾਈ। ਕਿੰਨੇ ਕਿੱਲੇ ਬੀਜੇ ਤੁਸੀਂ ਹੁਣ?
ਮੈਂ ਬੀਜਣ ਪੰਜ ਕਿੱਲੇ,
ਔਰ ਪੰਜ ਦੇ ਪੰਜ ਹੀ ਵਾਹ ਰਹੇ ਹੋ?
ਪੰਜ ਤੇ ਪੰਜ ਹੀ ਵਾਰ।
ਪੰਜ ਹੀ ਖਤਮ।
ਤੇ ਹੁਣ ਕਿੰਨਾ ਕੁ ਦੁੱਖ ਹੋ ਰਿਹਾ, ਕਿੰਨਾ ਕੁ ਯਾਨੀ ਕਿ ਤੁਹਾਨੂੰ?
ਵੇਖੋ ਜੀ, ਦੁੱਖ ਤੇ ਹੁਣ ਕੀ ਪੁ- ਦੱਸ ਸਕਨੇ ਜੀ, ਇਹ ਤੇ ਜ਼ਿਮੀਂਦਾਰ ਤੇ ਇੱਕ ਮਰਨ ਨੂੰ ਜਗ੍ਹਾ ਨਹੀਂ ਬਸ।
ਬਿਲਕੁਲ।
ਕੀ ਇਹ ਬਹੁਤ ਨੁਕਸਾਨ ਹੈ।
ਹੁਣ ਤੇ
ਇੰਨੀ ਖੇਚਲਾ ਕਰ ਕਰਕੇ ਦੁਬਾਰਾ ਵਾਹ ਕੇ ਲਾਹਣੀ ਬਹੁਤ ਔਖੀ ਹੈ ਜੀਰੀ।
ਬਹੁਤ ਔਖੀ ਹੈ।
ਵਾਹਣੀ ਆਪਣੇ ਮਨ ਨੂੰ ਪਤਾ, ਜਦੋਂ ਅਸੀਂ ਟਰੈਕਟਰ ਵਿੱਚ ਲੈ ਕੇ ਤੁਰਨੇ ਨਾ ਇਹਦੇ ਬਾਕੀ ਜਿਵੇਂ ਇੱਕ ਧਰਤੀ ਰਾਹ ਨਹੀਂ ਦਿੰਦੀ, ਬਸ ਉਹ ਕੰਮ ਹੈ।
ਹੂੰ
ਬਾਕੀ ਬਹੁਤ ਔਖਾ ਹੈ ਆਪਣੀ ਫਸਲ ਵਾਹਣੀ, ਬਹੁਤ ਔਖਾ ਜੀ।
ਕਿਉਂਕਿ ਤਕਲੀਫ ਹੁੰਦੀ ਹੈ। ਹਾਂ,
ਮਜਬੂਰੀ ਨੂੰ ਇੱਕ ਵਾਹਣੀ ਪੈ ਰਹੀ ਹੈ ਔਰ ਜੀ ਨਹੀਂ ਕਰਦਾ।
ਕਿਉਂਕਿ ਆਪਾਂ ਫਸਲਾਂ ਦੇ ਵਿੱਚ ਰੇਹ ਪਾਇਆ, ਸਪਰੇਅ ਕੀਤੀ।
ਆਪਣਾ ਪੁੱਤਾਂ ਵਾਂਗੂ ਪਾਲ ਕੇ ਜਦੋਂ ਵਾਹਣੀ ਪੈਂਦੀ ਨਾ ਜੀ, ਬਸ ਇਹ ਤੇ ਸਭ ਖਰਚਾ ਹੋਇਆ।
ਸਾਰਾ ਖਰਚਾ ਹੋਇਆ
ਬਾਕੀ ਬਹੁਤ ਔਖਾ ਇਸ ਚੀਜ਼ ਨੂੰ ਲੈ ਕੇ। ਬਾਕੀ ਵੇਖੋ ਜੀ ਹੁਣ ਕੀ ਬਣ ਸਕਦਾ।
ਤੁਸੀਂ ਦੇਖਿਆ ਸੀ ਜਿਹੜੇ ਕਿਸਾਨ ਵੀਰ ਨੇ, ਇਹਨਾਂ ਨਾਲ ਵੀ ਗੱਲ ਕੀਤੀ, ਪੰਜ ਕਿੱਲੇ ਜਿਹੜਾ ਇਹ ਝੋਨਾ ਲਗਾਇਆ ਸੀ ਔਰ ਪੰਜ ਦੇ ਪੰਜ ਹੀ ਇੱਦਾਂ ਦੀ ਕੰਡੀਸ਼ਨ ਦੇ ਵਿੱਚ ਹੈਗੇ ਨੇ ਔਰ ਪੰਜ ਦੇ ਪੰਜ ਕਿੱਲੇ ਇਹ ਵਾਹਣ ਨੂੰ ਮਜਬੂਰ ਹੋਏ ਨੇ। ਅਸੀਂ ਪੰਜਾਬ ਸਰਕਾਰ ਨੂੰ ਆਪਣੇ ਚੈਨਲ ਦੇ ਮਾਧਿਅਮ ਨਾਲ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਦਾ ਇੱਦਾਂ ਦਾ ਕੁਛ ਵੀ ਕਿਸੇ ਦੀ ਖੇਤਾਂ ਦੇ ਵਿੱਚ ਹੋਇਆ, ਉਹਨਾਂ ਨੂੰ ਜ਼ਰੂਰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਕਿਉਂਕਿ ਇੱਕ ਫਸਲ ਜਿਹੜੀ ਹੁੰਦੀ ਹੈ ਪੁੱਤਾਂ ਵਾਂਗੂ ਪਾਲ ਕੇ ਛੇ ਮਹੀਨੇ ਉਹਦੀ ਮਿਹਨਤ ਕਰਕੇ ਜਦੋਂ ਉਹ ਮੰਡੀ 'ਚ ਜਾਂਦਾ, ਉਸ ਤੋਂ ਬਾਅਦ ਉਹਦਾ ਮੁੱਲ ਪੈਂਦਾ ਆ।
ਘੱਟ ਪਾਣੀ ਫੇਰ ਫੇਰ ਤੇ ਲੱਗਣੀ ਲੱਗਣੀ। ਹਾਂ।